1313 ਦਾ ਗੁਪਤ ਸੰਕੇਤ ਜਿਸ ਨੂੰ ਇਹ ਵੀਡੀਓ ਮਿਲ ਗਈ ਬਿਨਾਂ ਸਰਚ ਕੀਤੇ, ਉਹਦਾ ਹੀ ਉਹਦੇ ਭਾਗ ਖੁੱਲ੍ਹ ਜਾਣਗੇ। ਸੰਤਾਂ ਦੇ ਬਚਨ ਕਦੇ ਖਾਲੀ ਨਹੀਂ ਜਾਂਦੇ। ਸੋ ਪਿਆਰਿਓ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਇਸ ਵਿਸ਼ੇ ਨੂੰ ਆਪਾਂ ਗੁਰਬਾਣੀ ਤੇ ਆਧਾਰ ਤੇ ਸਮਝਣ ਦਾ ਯਤਨ ਕਰਾਂਗੇ। ਸਭ ਤੋਂ ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜਿਉਂ ਹੀ ਆਪਾਂ ਪੜ੍ਹਦੇ ਹਾਂ, ਸਤਿਗੁਰੂ ਦੀ ਪਾਵਨ ਬਾਣੀ ਨੂੰ ਆਪਾਂ ਵਿਚਾਰਦੇ ਹਾਂ, ਸੋ ਗੁਰਮੁਖ ਪਿਆਰਿਓ, ਉਹਦੇ ਵਿੱਚੋਂ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਉਦਾਹਰਨਾਂ ਨੇ ਮੇਰੇ ਸਤਿਗੁਰੂ ਜੀ ਵੱਲੋਂ ਦਿੱਤੀਆਂ ਗਈਆਂ। ਪਾਤਸ਼ਾਹ ਜੀ ਨੇ ਇੱਕ ਗੱਲ ਕੀਤੀ, ਮੇਰੇ ਸਤਿਗੁਰੂ ਕਹਿੰਦੇ ਨੇ, ਅੰਦਰ ਖਾਲੀ ਪ੍ਰੇਮ ਬਿਨ ਢਹਿ ਢੇਰੀ ਤਨ ਛਾਰ। ਸਤਿਗੁਰੂ ਨੇ ਇੱਕ ਗੱਲ ਕਰਕੇ ਬਹੁਤੀਆਂ ਚੀਜ਼ਾਂ ਨੂੰ ਸਮਝਾ ਦਿੱਤਾ। ਮੇਰੇ ਮਾਲਕ ਕਹਿੰਦੇ ਨੇ, ਕਹਿੰਦੇ ਪਰ ਜੇ ਹਿਰਦਾ ਨਾਮ ਤੋਂ ਸੱਖਣਾ ਹੈ, ਤੇਰਾ ਅੰਦਰਲਾ ਹਿਰਦਾ ਜਿਹੜਾ ਹੈ ਉਹ ਪਰਮਾਤਮਾ ਦੇ ਨਾਲ ਨਹੀਂ ਜੁੜਿਆ ਹੋਇਆ, ਉਹ ਤੋਂ ਸੱਖਣਾ ਹੈ, ਪ੍ਰੇਮ ਤੋਂ ਬਿਨਾਂ ਹੈ, ਉਸ ਪਰਮਾਤਮਾ ਲਈ ਤੇਰੇ ਹਿਰਦੇ ਵਿੱਚ ਪਿਆਰ ਨਹੀਂ ਹੈ, ਇਸ ਬਣਾਈ ਹੋਈ ਉਹਦੀ ਪ੍ਰਕਿਰਤੀ, ਇਹ ਦੁਨੀਆ ਲਈ ਤੇਰੇ ਹਿਰਦੇ ਵਿੱਚ ਪਿਆਰ ਨਹੀਂ ਹੈ। ਢਹਿ ਢੇਰੀ ਤਨ ਛਾਰ। ਪਾਤਸ਼ਾਹ ਕਹਿੰਦੇ ਵੀ ਇਹ ਸਰੀਰ ਢਹਿ ਕੇ ਢੇਰੀ ਹੋ ਜਾਂਦਾ ਹੈ, ਵਿਅਰਥ ਹੋ ਜਾਂਦਾ ਹੈ, ਇਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਇਹ ਖਤਮ ਹੈ। ਸੋ ਤੈਨੂੰ ਇੱਕ ਚੀਜ਼ ਜ਼ਰੂਰ ਸੋਚਣੀ ਪਏਗੀ ਭਲਿਆ ਕਿ ਤੇਰਾ ਜਿਹੜਾ ਅੰਦਰ ਹੈ ਉਹਦੇ ਵਿੱਚ ਸ਼ੁਭ ਗੁਣ ਜਿਹੜੇ ਪਰਮਾਤਮਾ ਲਈ ਨੇ ਉਹ ਹੋਣੇ ਬੜੇ ਜ਼ਰੂਰੀ ਨੇ। ਜੇ ਤੇਰੇ ਕੋਲੇ ਪਰਮਾਤਮਾ ਦੇ ਲਈ ਪਿਆਰ ਹੈ, ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਸਤਿਕਾਰ ਹੈ, ਤਾਂ ਤੂੰ ਭਾਗਾਂ ਵਾਲਾ ਹੈ। ਅਤੇ ਜੇ ਤੇਰੇ ਮਨ ਦੇ ਵਿੱਚ ਕੋਈ ਪਿਆਰ ਨਹੀਂ ਹੈ, ਕੋਈ ਸਤਿਕਾਰ ਨਹੀਂ ਹੈ, ਤਾਂ ਫਿਰ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਉਹ ਹੋ ਹੀ ਨਹੀਂ ਸਕਦੀ। ਕਹਿੰਦੇ ਤੈਨੂੰ ਪਰਮਾਤਮਾ ਤੋਂ ਕੁਝ ਮਿਲ ਹੀ ਨਹੀਂ ਸਕਦਾ, ਤੂੰ ਸਤਿਗੁਰੂ ਤੋਂ ਕੁਝ ਪ੍ਰਾਪਤ ਹੀ ਨਹੀਂ ਕਰ ਸਕਦਾ। ਪਿਆਰਿਓ, ਇਸ ਕਰਕੇ ਆਪਾਂ ਬੇਨਤੀਆਂ ਕਰ ਰਹੇ ਹਾਂ। ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਰਮਾਤਮਾ ਤੇ ਅਕਾਲ ਪੁਰਖ 'ਤੇ ਕਿੱਡਾ ਭਰੋਸਾ ਕੀਤਾ। ਸਤਿਗੁਰੂ ਨੇ ਤੇਰਾ ਤੇਰਾ ਤੋਲਿਆ। ਤੇਰਾ ਭਾਵ ਉਹ ਪਰਮਾਤਮਾ ਦਾ, ਜਿੰਨਾ ਕੋਈ ਆਇਆ ਕਿਸੇ ਨੂੰ ਤੋਲ ਦਿੱਤਾ, ਤੇਰਾ ਹੀ ਤੇਰਾ, ਭਾਵ ਪਰਮਾਤਮਾ ਦਾ ਹੀ ਹੈ ਸਾਰਾ ਕੁਛ, ਸਾਡਾ ਕੀ ਹੈ। ਇਹ ਕਹਿ ਕੇ ਸਤਿਗੁਰੂ ਨੇ ਤੇਰਾ ਤੇਰਾ ਹੀ ਤੋਲ ਦਿੱਤਾ। ਸੋ ਕਹਿਣ ਤੋਂ ਭਾਵ ਵੀ ਸਤਿਗੁਰੂ ਤੇ ਅਕਾਲ ਪੁਰਖ ਤੇ ਗੁਰੂ ਨਾਨਕ ਸਾਹਿਬ ਨੂੰ ਭਰੋਸਾ ਸੀ ਵੀ ਜਿੰਨਾ ਵੰਡਿਆ ਜਾਂਦਾ ਓਨਾ ਰਾਸ਼ਨ ਵੰਡ ਦਿਓ, ਇਹਦੇ ਵਿੱਚ ਕਿਹੜਾ ਕੋਈ ਵੱਧ ਘੱਟ ਹੋਣ ਵਾਲੀ ਗੱਲ ਹੈ।
ਹੁਣ ਕਈ ਲੋਕ ਜਿਹੜੇ ਚੁਗਲਖੋਰ ਸੀ, ਉਹਨਾਂ ਨੇ ਚੁਗਲੀ ਕਰ ਦਿੱਤੀ। ਕਹਿੰਦੇ ਮਹਿਤਾ ਕਲਿਆਣ ਦਾਸ ਦਾ ਜਿਹੜਾ ਪੁੱਤਰ ਹੈ, ਉਹ ਤਾਂ ਜੀ ਤੇਰਾ ਤੇਰਾ ਹੀ ਤੋਲੀ ਜਾਂਦਾ। ਕਹਿੰਦੇ ਵੀ ਤੋਲਦਾ ਵੀ ਨਹੀਂ ਹੈ, ਕਹਿੰਦੇ ਬਸ ਐਵੇਂ ਖੁੱਲ੍ਹੇ ਗੱਫੇ ਵਰਤਾਈ ਜਾ ਰਿਹਾ ਹੈ। ਕਹਿੰਦੇ ਜਿੰਨਾ ਕੋਈ ਆਉਂਦਾ ਜਿਹੜਾ ਹੈ, ਕਹਿੰਦੇ ਉਹਨੂੰ ਸਾਰਾ ਕੁਝ ਦੇਈ ਜਾਂਦਾ। ਉਦੋਂ ਮੋਦੀ ਦੀ ਡਿਊਟੀ ਕਰਨ 'ਤੇ ਗੁਰੂ ਨਾਨਕ ਸਾਹਿਬ ਲੱਗ ਗਏ। ਅਤੇ ਸਾਧ ਸੰਗਤ, ਜਦੋਂ ਉਹਨਾਂ ਤੋਂ ਹਿਸਾਬ ਲਿਆ ਗਿਆ, ਕਹਿੰਦੇ ਓਨਾ ਕੁਝ ਜਿਹੜਾ ਉਹਨਾਂ ਦਾ ਵੱਧ ਗਿਆ ਜਿਹੜਾ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਦੇਣਾ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਸਾਡਾ ਵੱਧ ਹੈ ਭਾਈ ਉਹ ਦੇ ਦਿਓ, ਬਾਕੀ ਕਹਿੰਦੇ ਅੱਜ ਤੋਂ ਬਾਅਦ ਅਸੀਂ ਡਿਊਟੀ ਨਹੀਂ ਕਰਨੀ, ਕਹਿੰਦੇ ਆਹ ਸਾਂਭੋ ਆਪਣਾ। ਸਾਧ ਸੰਗਤ, ਉਹ ਮਾਲਕ ਬੜੇ ਪਛਤਾਏ ਵੀ ਆਹ ਕੀ ਕਰ ਦਿੱਤਾ। ਰਾਏ ਬੁਲਾਰ ਨੂੰ ਇਸ ਚੀਜ਼ ਦਾ ਪਤਾ ਸੀ ਵੀ ਇਹ ਕੋਈ ਆਮ ਚੀਜ਼ ਨਹੀਂ, ਇਹ ਤਾਂ ਬਹੁਤ ਵੱਡੇ ਸੰਤ, ਗੁਣੀ ਗਿਆਨੀ, ਸਤਿਪੁਰਸ਼, ਮਹਾਂਪੁਰਸ਼ ਨੇ। ਸੋ ਇਹਨਾਂ ਨੂੰ ਜਿਹੜਾ ਹੈ ਇੱਦਾਂ ਮੰਦਾ ਨਹੀਂ ਬੋਲਣਾ, ਇਹ ਤਾਂ ਭਾਈ ਬਹੁਤ ਜਿਹੜੇ ਨੇ ਉਹ ਪੂਰਨ ਸੰਤ ਨੇ, ਪੂਰਨ ਜਤੀ ਨੇ ਭਾਈ, ਇਹਨਾਂ ਨੂੰ ਇੱਦਾਂ ਨਹੀਂ, ਸੋ ਇਹਨਾਂ ਨੂੰ ਤਾਂ ਪਿਆਰ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ। ਗੁਰਮੁਖ ਪਿਆਰਿਓ, ਪਰ ਉੱਥੇ ਜਿਹੜੀ ਗੱਲ ਸੀ ਉਹ ਇਹ ਸੀ ਕਿ ਇਹ ਸਾਰੀਆਂ ਗੱਲਾਂ ਜਿਹੜੀਆਂ ਸੀ ਉਹ ਸਮਝਣ ਵਾਲੀਆਂ ਸੀ, ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਇੱਦਾਂ ਨੋਟ ਕਰਨ ਵਾਲੀਆਂ ਸੀ। ਪਰ ਕੁਝ ਕੁਝ ਲੋਕਾਂ ਨੇ, ਕੁਝ ਬੰਦਿਆਂ ਨੇ ਜਿਹੜਾ ਇਹਨਾਂ ਚੀਜ਼ਾਂ ਨੂੰ ਖਾਸ ਤੌਰ 'ਤੇ ਨੋਟ ਨਹੀਂ ਜੇ ਕੀਤਾ, ਖਾਸ ਚੀਜ਼ਾਂ ਨੂੰ ਇਹਨਾਂ ਨੂੰ ਜਿਹੜਾ ਨੋਟ ਨਹੀਂ ਕੀਤਾ। ਇੱਥੇ ਉਹਨਾਂ ਦੀ ਸਭ ਤੋਂ ਵੱਡੀ ਜਿਹੜੀ ਹੈ ਉਹ ਗਲਤੀ ਹੋ ਗਈ। ਸਾਧ ਸੰਗਤ, ਉਹਨਾਂ ਦੀ ਸਭ ਤੋਂ ਵੱਡੀ ਜਿਹੜੀ ਹੈ ਉਹ ਗਲਤੀ ਹੋ ਗਈ। ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਸਾਧ ਸੰਗਤ, ਸਾਨੂੰ ਇੱਥੇ ਇੱਕ ਚੀਜ਼ ਜ਼ਰੂਰ ਸਮਝ ਲੈਣੀ ਚਾਹੀਦੀ ਹੈ ਵੀ ਤੇਰਾ ਤੇਰਾ ਦਾ ਗੁਪਤ ਸੰਕੇਤ ਇਹ ਵੇ ਕਿ ਸਤਿਗੁਰੂ ਸਾਰਾ ਕੁਝ ਤੇਰਾ ਹੀ ਤੇਰਾ ਹੈ, ਮੇਰਾ ਤੇ ਕੁਝ ਵੀ ਨਹੀਂ ਹੈ। ਅਤੇ ਜੇ ਵਾਧੂ ਦਾ ਮਨ ਵਿੱਚ ਹੰਕਾਰ ਆਵੇ ਤਾਂ ਇਹ ਗੱਲ ਸਮਝ ਲਿਓ, ਉਹ ਸਤਿਗੁਰੂ ਦਾ ਹੀ ਹੈ ਸਾਰਾ ਕੁਝ, ਉਹ ਪਾਤਸ਼ਾਹ ਦਾ ਹੀ ਹੈ। ਇੱਥੇ ਤੱਕ ਕਿ ਜਿਹੜਾ ਮੇਰਾ ਸਰੀਰ ਹੈ, ਮੇਰਾ ਤੇ ਮੇਰਾ ਸਰੀਰ ਵੀ ਨਹੀਂ ਹੈ, ਇਹ ਸਰੀਰ ਵੀ ਨਾਲ ਨਹੀਂ ਜਾਂਦਾ। ਜੋ ਉਪਜਿਆ ਹੈ ਸੰਗ ਹੀ ਸੋ ਭੀ ਸੰਗ ਨਾ ਹੋਇਆ। ਸਤਿਗੁਰੂ ਕਹਿੰਦੇ ਜਿਹੜਾ ਤੇਰੇ ਨਾਲ ਸਰੀਰ ਆਇਆ ਸੀ, ਕਹਿੰਦੇ ਇਹ ਸਰੀਰ ਵੀ ਤੇਰੇ ਨਾਲ ਨਹੀਂ ਗਿਆ, ਕਹਿੰਦੇ ਇਹ ਵੀ ਇੱਥੇ ਹੀ ਰਹਿ ਗਿਆ। ਅਤੇ ਫਿਰ ਹੰਕਾਰ ਕਿਹੜੀ ਚੀਜ਼ ਦਾ ਤੇ ਭਲਿਆ, ਕਹਿੰਦੇ ਤੂੰ ਤਾਂ ਜਿਹੜਾ ਹੈ ਇੱਥੇ ਹੀ ਰਹੇਗਾ ਅਤੇ ਸਾਰਾ ਕੁਝ ਜਿਹੜਾ ਇੱਥੇ ਹੀ ਰਹਿ ਜਾਣਾ। ਕਹਿੰਦੇ ਇਹ ਤੇਰੇ ਕੋਲੇ ਜਿਹੜਾ ਹੈ ਉਹ ਨਹੀਂ ਆਉਂਦਾ। ਸੋ ਸਾਧ ਸੰਗਤ, ਇਹ ਚੀਜ਼ਾਂ ਨੂੰ ਜਿਹੜਾ ਹੈ ਥੋੜ੍ਹਾ ਜਿਹਾ ਸਮਝ ਲਿਆ ਜਾਏ, ਥੋੜ੍ਹਾ ਜਿਹਾ ਵਿਚਾਰ ਲਿਆ ਜਾਏ। ਮੈਂ ਤਾਂ ਕਈ ਵਾਰੀ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਜੀ ਮਿਹਰਾਮਤ ਕਰਦੇ ਨੇ। ਸੋ ਪਿਆਰਿਓ, ਇਹ ਤੇਰਾ ਹੀ ਤੇਰਾ ਹੈ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਕਹਿੰਦੇ ਭਾਈ ਯਾਦ ਰੱਖਿਓ ਵੀ ਜਿਸ ਤੱਕ ਇਹ ਗੱਲ ਪਹੁੰਚ ਗਈ, ਜਿਹਨੂੰ ਇਹ ਸੰਕੇਤ ਮਿਲ ਗਿਆ ਵੀ ਉਹ ਪਰਮਾਤਮਾ ਦੀ ਹੈ ਸਾਰਾ, ਉਹਦੇ ਮਨ ਦੇ ਵਿੱਚ ਕਦੇ ਹੰਕਾਰ ਨਹੀਂ ਹੁੰਦਾ, ਉਹ ਹੰਕਾਰ ਤੋਂ ਰਹਿਤ ਹੋ ਜਾਂਦਾ। ਕਹਿੰਦੇ ਫਿਰ ਉਹਦਾ ਪਰਮਾਤਮਾ ਦੇ ਨਾਲ ਜਿਹੜਾ ਅੰਦਰ ਹੈ ਨਾ, ਉਹ ਖਾਲੀ ਹੈ ਪਰਮਾਤਮਾ ਦੇ ਨਾਮ ਤੋਂ ਬਿਨਾਂ, ਉਹ ਭਰ ਜਾਂਦਾ, ਉਹਦੇ ਵਿੱਚ ਸ਼ੁਭ ਗੁਣ ਜਿਹੜੇ ਨੇ ਉਹ ਆਰੰਭ ਹੋ ਜਾਂਦੇ ਨੇ। ਫਿਰ ਉਹ ਪਰਮਾਤਮਾ ਵਾਲੇ ਪਾਸੇ ਨੂੰ ਤੁਰ ਪੈਂਦਾ। ਫਿਰ ਉਹਦੇ ਮਨ ਦੇ ਵਿੱਚ ਆਉਂਦਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਹਿੰਦੇ ਮਨ ਵਿੱਚ ਨਾ ਫਿਰ ਇਹ ਚੱਲਣ ਲੱਗ ਜਾਂਦਾ ਹੈ। ਮੇਰੇ ਸਤਿਗੁਰੂ ਜੀ ਫਿਰ ਇੱਦਾਂ ਕਿਰਪਾ ਕਰ ਦਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇੱਦਾਂ ਕਿਰਪਾ ਕਰ ਦਿੰਦੇ ਨੇ। ਸੋ ਪਿਆਰਿਓ, ਇਹ ਹੈ ਗੁਰੂ ਦੀ ਕਿਰਪਾ। ਹੁਣ ਸਤਿਗੁਰੂ ਨੇ ਇੱਥੇ ਗੱਲ ਜਿਹੜੀ ਹੈ ਸਪਸ਼ਟ ਕਰ ਦਿੱਤੀ। ਪਾਤਸ਼ਾਹ ਕਹਿੰਦੇ, RAM ਨਾਮ ਧਨ ਨਿਰਮਲੋ ਗੁਰ ਦਾਤ ਕਰੇ ਪ੍ਰਭ ਸੋਏ। ਕਹਿੰਦੇ ਪਰਮਾਤਮਾ ਦਾ ਨਾਮ ਐਸਾ ਪਵਿੱਤਰ ਧਨ ਹੈ ਜੋ ਸਦਾ ਨਾਲ ਨਿਭਦਾ ਹੈ। ਕਹਿੰਦੇ ਜਿਸ ਨੂੰ ਗੁਰੂ ਇਹ ਧਨ ਦੇ ਦੇਵੇ, ਉਹ ਤੇ ਪਰਮਾਤਮਾ ਜਿਹੜਾ ਹੈ, ਪਰਮਾਤਮਾ ਦੀ ਦਾਤ ਜਿਹੜਾ ਹੈ ਉਹ ਕਬੂਲ ਕੇ ਝੋਲੀ ਵਿੱਚ ਪਾ ਲੈਂਦਾ। ਕਹਿੰਦੇ ਜਿਹਨੂੰ ਇਹ ਮਿਲ ਗਿਆ, ਉਹਨੂੰ ਕਾਸੇ ਚੀਜ਼ ਦੀ ਹੋਰ ਕੋਈ ਜਿਹੜੀ ਹੈ ਜ਼ਰੂਰਤ ਨਹੀਂ ਰਹਿੰਦੀ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਭ ਤੋਂ ਵੱਡੀ ਕਿਰਪਾ ਹੈ। ਅਤੇ ਸਤਿਗੁਰ ਨੇ ਇਹ ਵੀ ਕਿਹਾ, ਮਨਮੁਖ ਹਉਮੈ ਕਰ ਖੁਸ਼ੀ, ਖਿਮਾ ਕਰਿਓ, ਮਨਮੁਖ ਹਉਮੈ ਕਰ ਮੁਸੀ ਗੁਰਮੁਖ ਪੱਲੇ ਪਾਏ। ਕਹਿੰਦੇ ਮਨ ਦੇ ਪਿੱਛੇ ਤੁਰਨ ਵਾਲੇ ਜੀਵ ਇਸਤਰੀਏ, ਯਾਦ ਰੱਖ ਤੂੰ ਖੁਆਰ ਹੋ ਕੇ ਲੁੱਟੀ ਜਾਏਂਗੀ ਅਤੇ ਗੁਰੂ ਦੇ ਰਸਤੇ ਤੁਰਨ ਵਾਲੀ ਇਹ ਧਨ ਹਾਸਲ ਕਰ ਲੈਂਦੀ ਹੈ। ਹੁਣ ਤੂੰ ਫੈਸਲਾ ਕਰ ਲੈ ਵੀ ਕਿੱਧਰ ਜਾਣਾ। ਕਹਿੰਦੇ ਗੁਰੂ ਦਾ ਭੈ ਮਨ ਵਿੱਚ ਲੈ ਕੇ ਚੱਲਿਆ ਕਰ, ਸਤਿਗੁਰੂ ਨੂੰ ਆਪਣੇ ਅੰਗ ਸੰਗ ਸਮਝਿਆ ਕਰ, ਆਪਣੇ ਘਰ ਦੇ ਕੰਮ ਕਾਰ ਕਰ ਅਤੇ ਆਪਣੀ ਉਪਜੀਵਕਾ ਨੂੰ ਚੰਗੀ ਤਰ੍ਹਾਂ ਨਿਭਾ ਅਤੇ ਕਹਿੰਦੇ ਕਿਸੇ ਨਾਲ ਬੇਈਮਾਨੀ ਠੱਗੀ ਠੋਰੀ ਨਾ ਕਰੀਂ। ਅਤੇ ਯਾਦ ਰੱਖ, ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਜੋ ਮਰਜ਼ੀ ਲੈ ਲਈ, ਪ੍ਰਾਪਤ ਕਰ ਲਈ, ਅਤੇ ਸਤਿਗੁਰੂ ਤੈਨੂੰ ਕਦੇ ਖਾਲੀ ਨਹੀਂ ਮੋੜਨਗੇ। ਦੇਂਦਾ ਦੇ ਲੈਂਦੇ ਥੱਕ ਪਾਹੇ। ਮਹਾਂਪੁਰਖ ਕਹਿੰਦੇ ਸੀ ਗੁਰੂ ਨਾਨਕ ਦੇ ਘਰ ਦਾ ਕਿਸੇ ਨੇ ਅੰਤ ਨਹੀਂ ਪਾਇਆ, ਕਹਿੰਦੇ ਉਹਦੇ ਘਰ ਦੇ ਵਿੱਚ ਬੜੀਆਂ ਬੇਅੰਤ ਦਾਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।